ਹਾਂਜੀ, ਅੱਜ ਆਪਾਂ ਤੁਹਾਨੂੰ ਕਮੀਜ਼ ਤੇ ਜਿੱਪ ਲਾਉਣੀ ਦੱਸਾਂਗੇ। ਜਿੱਪ ਲਾਉਣ ਦਾ ਬਹੁਤ ਹੀ ਸੌਖਾ ਤਰੀਕਾ ਹੈ। ਇਸ ਤਰ੍ਹਾਂ ਆਪਾਂ ਨੂੰ ਕੋਈ ਬਹੁਤੀਆਂ ਸਿਉਣਾ ਨਹੀਂ ਮਾਰਨੀਆਂ ਪੈਂਦੀਆਂ ਤੇ ਭਾਵੇਂ ਕੱਪੜਾ ਨਾ ਜੋ ਬਿਨਾਂ ਜੋੜੇ ਕੱਪੜੇ ਤੋਂ ਹੀ ਆਪਾਂ ਇਹਦੇ ਜਿੱਪ ਲਾ ਕੇ ਤੁਹਾਨੂੰ ਦੱਸਦੇ ਹਾਂ। ਜਿਹਨੂੰ ਨਹੀਂ ਵੀ ਲਾਉਣੀ ਆਉਂਦੀ, ਉਹ ਵੀ ਇਸ ਤਰ੍ਹਾਂ ਲਾ ਸਕਦਾ। ਸਭ ਤੋਂ ਪਹਿਲਾਂ ਆਪਾਂ ਨੇ ਆਹ ਪੈਰ ਇਹਦਾ ਬਦਲ ਕੇ ਇੱਕ ਪਾ ਲੈਣਾ। ਇਹ ਆਪਾਂ ਇਸ ਤਰ੍ਹਾਂ ਇੱਕ ਪੈਰ ਵਾਲਾ ਇਹਦੇ ਪਾ ਕੇ ਇਹ ਬਹੁਤ ਹੀ ਸੌਖਾ ਹੀ ਤਰੀਕਾ ਹੈਗਾ। ਇਹਦੇ 'ਚ ਆਪਾਂ ਨੂੰ ਕੋਈ ਵੀ ਉਲਝਣ ਨਹੀਂ ਪੈਂਦੀ, ਕੋਈ ਵੀ ਝੰਜਟ ਨਹੀਂ ਪੈਂਦਾ। ਇਹਨੂੰ ਜਿੱਪ ਆਪਾਂ ਨੇ ਉੱਪਰ ਜਿਹੜੀ ਹੈਗੀ ਹੈ, ਇਹਦਾ ਕੁੰਡਾ ਇਹਨੂੰ ਉੱਪਰ ਰੱਖ ਲੈਣਾ। ਬੰਦ ਦੀ ਜਿੱਪ ਕਰਕੇ ਆਪਾਂ ਨੇ ਇੱਥੋਂ ਨਾਲ ਰੱਖ ਕੇ ਆਪਾਂ ਨੇ ਨਾਲ ਨਾਲ ਸਿਲਾਈ ਲਾ ਦੇਣੀ ਇਹਦੇ। ਇਸ ਤਰ੍ਹਾਂ ਇਹ ਨਾਲ ਜੁੜ ਜੂਗੀ। ਪਹਿਲਾਂ ਆਪਾਂ ਇਹ ਫਰੋਕ ਦੀ ਬਾਡੀ ਹੈ, ਇਹਦੀ ਆਪਾਂ ਨੂੰ ਵਿਚਾਲੋਂ ਕੱਟ ਪਾ ਕੇ ਤੇ ਇਸ ਤਰ੍ਹਾਂ ਇੱਕ ਸਾਈਡ ਤੇ ਆਪਾਂ ਨੇ ਜਿੱਪ ਧਰ ਲਈ ਹੈ। ਮੁੜ ਕੇ ਆਪਾਂ ਦੂਸਰੀ ਬਾਡੀ ਨੂੰ ਧਰਾਂਗੇ। ਇਧਰਲੀ ਸਾਈਡ ਕਰਕੇ ਆਪਾਂ ਇੱਥੋਂ ਨਿਸ਼ਾਨੀ ਇਸ ਤਰ੍ਹਾਂ ਲਾ ਲੈਣੀ ਹੈ ਦੋਨੇ ਸਾਈਡਾਂ ਤੋਂ, ਵੀ ਆਪਣਾ ਇੱਕੋ ਜਿਹਾ ਬਰੋਬਰ ਆਪਣਾ ਕੱਪੜਾ ਰੱਖਿਆ ਜਾਵੇ। ਇੱਦਾਂ ਕਰਕੇ ਆਪਾਂ ਨੇ ਨੀਚੇ ਕੱਪੜਾ ਆਪਾਂ ਓਨਾ ਓਨਾ ਛੱਡੀ ਆਉਣਾ, ਬਿਲਕੁਲ ਨਾਲ ਨਾਲ ਦੀ ਸਿਉਣ ਲਾਉਣੀ ਇਹਦੇ, ਜਿੱਪ ਦੇ ਨਾਲ ਨਾਲ ਦੀ। ਤੇ ਆਪਣੀ ਜਿੱਪ ਦੋ ਹੀ ਸਿਉਣਾ ਨਾਲ ਆਪਣੀ ਲੱਗ ਕੇ ਜਿੱਪ ਤਿਆਰ ਹੋ ਗਈ ਹੈ। ਇਹ ਕੁਛ ਇਸ ਤਰ੍ਹਾਂ ਫਿਨਿਸ਼ਿੰਗ ਆਊਗੀ ਇਹਦੀ। ਆਹ ਦੇਖੋ, ਬਿਲਕੁਲ ਸਿੰਪਲ ਤਰੀਕੇ ਨਾਲ ਹੀ ਆਪਾਂ ਲਾਈ ਹੈ, ਨਾਲ ਇਹਦੇ ਨੀਚੇ ਕੋਈ ਕੱਪੜਾ ਨਹੀਂ ਲਾਇਆ। ਇਹਨੂੰ ਆਪਾਂ ਫਿਰ ਇੱਥੋਂ ਕਟਿੰਗ ਕਰ ਦੇਣੀ ਹੈ। ਕਟਿੰਗ ਕਰਕੇ ਉੱਪਰੋਂ ਆਪਾਂ ਨੇ ਜਿੱਪ ਇਸ ਤਰ੍ਹਾਂ ਖੋਲ੍ਹ ਕੇ ਜਿਹੜੀ ਵਾਧੂ ਜਿੱਪ ਹੈ, ਇਹ ਆਪਾਂ ਉੱਪਰੋਂ ਕਟਿੰਗ ਕਰ ਦਿਆਂਗੇ।
ਇਸ ਤਰ੍ਹਾਂ ਫਿਰ ਆਪਾਂ ਨੇ ਉੱਪਰ ਇਹਦੇ ਪਾਈਪਿੰਗ ਲਾ ਦੇਣੀ ਹੈ ਤੇ ਇਸ ਤਰ੍ਹਾਂ ਆਪਣੀ ਜਿੱਪ ਬਿਲਕੁਲ ਸੌਖੇ ਤਰੀਕੇ ਨਾਲ ਤੇ ਵਧੀਆ ਫਿਨਿਸ਼ਿੰਗ ਦੇ ਨਾਲ ਲੱਗ ਗਈ ਹੈ। ਬਿਲਕੁਲ ਅਣਜਾਣ ਵੀ ਕੋਈ ਲਾ ਸਕਦਾ ਇਸ ਤਰ੍ਹਾਂ ਜਿੱਪ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਓਕੇ ਜੀ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।